ਰਹੀ ਸੀਗੀ, ਰਿਪੋਰਟਸ ਆ ਰਹੀਆਂ ਸੀਗੀਆਂ ਇਹਦੀਆਂ, ਔਰ ਉਸੇ ਨੂੰ ਮੱਦੇਨਜ਼ਰ ਰੱਖਦੇ ਹੋਏ, ਵੈਸੇ ਤਾਂ ਫੌਗਿੰਗ ਵਗੈਰਾ ਜਿਹੜੀਆਂ ਜਾਂ ਪ੍ਰੀਕਾਸ਼ਨਸ ਨੇ, ਉਹ ਪਹਿਲਾਂ ਹੀ ਐਡਮਿਨਿਸਟ੍ਰੇਸ਼ਨ ਲੈਵਲ ਤੇ, ਸਿਵਲ ਹਸਪੀਟਲ ਦੇ ਲੈਵਲ ਤੇ ਉਹ ਚੱਲ ਰਿਹਾ ਸੀਗਾ ਕੰਮ, ਪਰ ਇਹ ਸਿਚੁਏਸ਼ਨ ਹੋਰ ਆਊਟ ਆਫ ਕੰਟਰੋਲ ਨਾ ਹੋ ਜੇ, ਜਿਵੇਂ ਜਿਵੇਂ ਇੰਟੈਂਸਿਟੀ ਇਹਦੀ ਵੱਧਦੀ ਜਾ ਰਹੀ ਸੀਗੀ। ਸੋ ਅੱਜ ਇੱਕ ਮਿਸ਼ਨ ਮੋਡ ਦੇ ਉੱਪਰ ਅਸੀਂ ਫੈਸਲਾ ਕੀਤਾ ਹੈ ਕਿ ਸੁਨਾਮ ਸ਼ਹਿਰ ਦੇ ਕੱਲੇ ਕੱਲੇ ਘਰ ਦਾ ਸਰਵੇ ਹੈ ਜਿਹੜਾ ਉਹ ਹੋਊਗਾ। ਇਹ 23 ਵਾਰਡ ਨੇ ਸ਼ਹਿਰ ਦੇ ਵਿੱਚ, 23 ਟੀਮਾਂ ਨੇ ਜਿਹੜੀਆਂ ਉਹ ਇਹਨਾਂ ਸਾਰੇ ਡੈਡੀਕੇਟਿਡ, ਇਹ ਸਾਰਾ ਸਿਹਰਾ ਜਿਹੜਾ ਇਹਨਾਂ ਨੂੰ ਜਾਂਦਾ ਹੈ, ਜਿਨ੍ਹਾਂ ਲੋਕਾਂ ਨੇ, ਬੱਚਿਆਂ ਨੇ ਘਰੋਂ ਘਰੀ ਜਾਣਾ ਹੈ, ਜਿਨ੍ਹਾਂ ਸਟਾਫ ਮੈਂਬਰਸ ਨੇ ਘਰੋਂ ਘਰੀ ਜਾਣਾ ਹੈ। ਸੋ ਇਹ ਕੱਲੇ ਕੱਲੇ ਘਰ ਜਾਣਗੇ 23 ਵਾਰਡਾਂ ਦੇ ਵਿੱਚ, ਉੱਥੇ ਜਾ ਕੇ ਉਹਨਾਂ ਨਾਲ ਗੱਲਬਾਤ ਕਰਨਗੇ। ਕੋਈ ਉਸ ਘਰ ਦੇ ਵਿੱਚ ਕੋਈ ਬਿਮਾਰ ਹੋਵੇ ਜਾਂ ਕੋਈ ਬਿਮਾਰੀ ਦੇ, ਫੀਵਰ ਦੇ, ਬੁਖਾਰ ਦੇ ਕੋਈ ਸਿੰਪਟਮਸ ਨਜ਼ਰ ਆਉਂਦੇ ਹੋਣ, ਕਿਉਂਕਿ ਚਿਕਨਗੁਨੀਆ, ਵਾਇਰਲ ਫੀਵਰ, ਡੇਂਗੂ, ਇਹ ਸਾਰੀਆਂ ਚੀਜ਼ਾਂ ਨੇ ਜਿਨ੍ਹਾਂ ਦਾ ਖਦਸ਼ਾ ਹੈ ਕਿ ਉਹ ਕਿਸੇ ਪਰਿਵਾਰ ਦੇ ਵਿੱਚ ਨਾ ਹੋਵੇ। ਸੋ ਇੱਕ ਪ੍ਰੀਕਾਸ਼ਨਰੀ, ਵੈਸੇ ਉਵੇਂ ਕੋਈ ਡਰਨ ਦੀ, ਘਬਰਾਉਣ ਦੀ ਲੋੜ ਨਹੀਂ ਹੈਗੀ ਇਸ ਸਟੇਜ ਦੇ ਉੱਪਰ, ਪਰ ਇੱਕ ਪ੍ਰੀਕਾਸ਼ਨ ਦੇ ਤੌਰ ਤੇ, ਇੱਕ ਸਾਵਧਾਨੀ ਦੇ ਤੌਰ ਤੇ ਐਡਵਾਂਸ ਦੇ ਵਿੱਚ ਇਹ ਤਿਆਰੀ ਹੈ ਜਿਹੜੀ ਉਹ ਡਿਪਾਰਟਮੈਂਟ ਵੱਲੋਂ, ਹੈਲਥ ਡਿਪਾਰਟਮੈਂਟ ਵੱਲੋਂ, ਕੱਲ੍ਹ ਮੇਰੀ ਡਾਕਟਰ ਬਲਬੀਰ ਜੀ ਨਾਲ ਗੱਲ ਹੋਈ, ਉਹਨਾਂ ਨੇ ਸਿਵਲ ਸਰਜਨ ਮੈਡਮ ਨੂੰ, ਸਾਰੇ ਆਫੀਸਰਸ ਨੂੰ ਕਿਹਾ ਕਿ ਆਪਾਂ ਸੁਨਾਮ ਦੇ ਵਿੱਚ ਇਹ ਅਸੀਂ ਜਿਹੜੀ ਡਰਾਈਵ ਸ਼ੁਰੂ ਕਰਨੀ ਚਾਹੁੰਦੇ ਹਾਂ। ਸੋ ਅੱਜ 23 ਵਾਰਡਾਂ ਦੇ ਵਿੱਚ ਜਾ ਕੇ ਕੱਲੇ ਕੱਲੇ ਘਰ ਉਹਨਾਂ ਤੋਂ ਪੁੱਛਿਆ ਜਾਏਗਾ। ਜੇ ਮੇਰੀ ਸਾਰੇ ਸੁਨਾਮ ਵਾਸੀਆਂ ਨੂੰ ਬੇਨਤੀ ਹੈ ਕਿ ਜੇ ਕਿਸੇ ਨੂੰ ਆਪਣੇ ਪਰਿਵਾਰ ਦੇ ਵਿੱਚ ਇਹੋ ਜਿਹੇ ਸਿੰਪਟਮਸ ਲੱਗ ਰਹੇ ਨੇ ਕਿ ਹੱਡ ਭੰਨਣੀ ਹੋ ਰਹੀ ਹੈ, ਫੀਵਰ ਲੱਗ ਰਿਹਾ ਹੈ, ਬੁਖਾਰ ਲੱਗ ਰਿਹਾ ਹੈ, ਜੋੜਾਂ ਦਾ ਕੋਈ ਦਰਦ ਹੋ ਰਿਹਾ, ਕਿਉਂਕਿ ਚਿਕਨਗੁਨੀਆ ਦਾ I think ਇਹੀ ਸਿੰਪਟਮਸ ਹੁੰਦੇ ਨੇ ਕਿ ਜੋੜਾਂ ਦੇ ਵਿੱਚ ਬਹੁਤ ਦਰਦ ਹੁੰਦਾ ਹੈ, ਉਹ ਪਲੀਜ਼ ਸੰਗਿਓ ਨਾ, ਇਹਨਾਂ ਟੀਮਾਂ ਨੂੰ ਦੱਸੋ। ਔਰ ਇੱਥੇ ਸਿਵਲ ਹਸਪੀਟਲ ਦੇ ਵਿੱਚ ਔਰ ਪ੍ਰਾਈਵੇਟ ਡਾਕਟਰਸ ਨੂੰ ਮੈਂ ਬੇਨਤੀ ਕਰੂੰਗਾ ਕਿ ਜੇ ਤੁਹਾਡੇ ਕੋਲ ਕੋਈ ਇਹੋ ਜਿਹਾ ਆਉਂਦਾ ਤਾਂ ਤੁਸੀਂ ਵੀ ਉਹਨਾਂ ਨੂੰ ਇੱਥੇ ਰੈਫਰ ਜਿਹੜਾ ਉਹ ਕਰ ਸਕਦੇ ਹੋ। ਸੋ ਇੱਕ ਪ੍ਰੀਕਾਸ਼ਨ ਦੇ ਤੌਰ ਦੇ ਉੱਪਰ ਘਰ ਘਰ ਦਾ ਸਰਵੇ ਹੋਏਗਾ, ਫੌਗਿੰਗ ਹੋਏਗੀ ਜਿਹੜੀ, ਤਾਂ ਕਿ ਕੋਈ ਮੱਛਰ ਵਗੈਰਾ ਦਾ ਜਿਹੜਾ ਉਹ ਉਹਨਾਂ ਤੋਂ ਬਚਾਅ ਜਿਹੜਾ ਉਹ ਰੱਖਿਆ ਜਾਵੇ। ਸੋ ਇੱਕ ਪ੍ਰੀਕਾਸ਼ਨਰੀ ਮੈਜ਼ਰ ਜਿਹੜਾ ਉਹ ਲਿਆ ਗਿਆ। ਔਰ ਇਹਦੇ 'ਚ ਮੈਂ ਇੱਕ ਬੇਨਤੀ ਹੋਰ ਵੀ ਕਰੂੰਗਾ, ਮੈਨੂੰ ਇੱਕ ਦੋ ਸਾਥੀਆਂ ਤੋਂ ਇਹ ਵੀ ਪਤਾ ਲੱਗਿਆ ਕਿ ਜਿਹੜੀ ਟੈਸਟਿੰਗ ਵਗੈਰਾ ਹੈ, ਉਹ ਕੁਝ ਪ੍ਰਾਈਵੇਟ ਲੈਬਸ ਵਾਲੇ ਸਾਥੀ ਨੇ ਜਿਹੜੇ ਉਹ ਐਕਸੈਸਿਵ ਚਾਰਜਿੰਗ ਹੈ ਜਿਹੜੀ ਉਹ ਕਰ ਰਹੇ ਨੇ। ਮੇਰੀ ਉਹਨਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਇਹੋ ਜਿਹੇ ਮੌਕੇ, ਇਹੋ ਜਿਹੇ ਸਮੇਂ ਲੋਕਾਂ ਦੇ ਨਾਲ ਖੜ੍ਹਨ ਦੀ ਲੋੜ ਹੁੰਦੀ ਹੈ, ਚਾਹੇ ਉਹ ਕੈਮਿਸਟ ਵੀਰ ਨੇ ਤੇ ਚਾਹੇ ਉਹ ਜਿਹੜੇ ਪ੍ਰਾਈਵੇਟ ਲੈਬਸ ਨੇ, ਵੀ ਉਹ ਨਾ ਕਰਨ, ਬਲਕਿ ਇਹੋ ਜਿਹੇ ਸਮੇਂ ਤਾਂ ਲੋਕਾਂ ਦੀ ਮਦਦ ਕਰਨ ਦੀ ਲੋੜ ਹੈ। ਸੋ ਉਹਨਾਂ ਨੂੰ ਮੈਂ ਬੇਨਤੀ ਅਪੀਲ ਕਰੂੰਗਾ।
ਨਾਲ ਨਾਲ ਕਿਤੇ।